ਸੀਵਰੇਜ ਔਰ ਵਾਟਰ ਸਪਲਾਈ ਮੁਹੱਈਆ ਕਰਾਉਣਾ। ਔਰ ਇਹ ਮੀਟਿੰਗ ਦਾ ਏਜੰਡਾ ਜਿਹੜਾ ਹੈ, ਅਸੀਂ ਸ਼ਹਿਰ ਦੇ ਵਿੱਚ ਬਹੁਤ ਮਾੜੇ ਨੇ, ਕੰਮ ਹੱਲ ਹੋਊਗਾ। ਉਹਦੇ 'ਚ ਤੁੰਗਢਾਬ ਡਰੇਨ ਦਾ ਜਿਹੜਾ ਪ੍ਰੋਜੈਕਟ ਬਣਿਆ ਸੀ, ਉਹਦੇ 'ਚ ਕਿਉਂਕਿ ਸੈਂਟਰ ਗਵਰਨਮੈਂਟ ਉਹਦੇ ਤੇ ਅਸੀਂ ਮਤਲਬ ਇੰਪਰੂਵਮੈਂਟ ਟਰਸਟ ਦੇ ਜਿਹੜੇ ਐਸਈ ਉਹ ਸਨ ਬੈਠੇ ਔਰ ਕਾਰਪੋਰੇਸ਼ਨ ਸੀ। ਅੰਮ੍ਰਿਤਸਰ ਐਡਮਿਨਿਸਟ੍ਰੇਸ਼ਨ ਦੀ ਮੀਟਿੰਗ ਲਈ ਹੈ ਅੰਮ੍ਰਿਤਸਰ ਦੀਆਂ ਮੁਸ਼ਕਲਾਤ ਨੂੰ ਲੈ ਕੇ। ਐਮਪੀ ਬਣਨ ਤੋਂ ਬਾਅਦ ਇਹ ਪਹਿਲੀ ਮੀਟਿੰਗ ਹੈ ਜਿਹਦੇ ਵਿੱਚ Commissioner Corporation, Improvement Trust, Pollution Department, Irrigation Department, ਪੰਚਾਇਤੀ ਰਾਜ, ਸਾਰੇ ਡਿਪਾਰਟਮੈਂਟ ਜਿਹੜੇ ਮਾਨਯੋਗ ਡੀਸੀ ਸਾਹਿਬ ਦੇ ਅਧਿਕਾਰ ਖੇਤਰ, ਅਸੀਂ ਇਹ ਮੀਟਿੰਗ ਡੀਸੀ ਸਾਹਿਬ ਦੇ ਨਾਲ, ਏਡੀਸੀ ਸਾਹਿਬ ਡਿਵੈਲਪਮੈਂਟ ਔਰ ਜਨਰਲ ਦੋਨਾਂ ਦੇ ਨਾਲ ਲੱਗ ਕੇ ਕੀਤੀ ਹੈ। ਇਹਦੇ 'ਚ ਅਹਿਮ ਮੁੱਦਾ ਜਿਹੜਾ ਆ, ਇੱਕ ਤੇ ਕਾਰਪੋਰੇਸ਼ਨ ਦੇ ਨਾਲ ਸੰਬੰਧਿਤ ਜਿਹੜਾ ਸਫਾਈ ਦਾ ਬਹੁਤ ਬੁਰਾ ਹਾਲਾਤ ਨੇ, ਉਹਨੂੰ ਲੈ ਕੇ ਚਰਚਾ ਹੋਈ ਹੈ। ਸੀਵਰੇਜ ਵਾਟਰ ਸਪਲਾਈ ਨੂੰ ਲੈ ਕੇ ਚਰਚਾ ਹੋਈ ਹੈ, ਜਿਹਦੇ 'ਚ ਜਿਹੜੀ ਫਾਈਨਾਂਸ਼ੀਅਲ ਮੁਸ਼ਕਲ ਹੈ ਕਾਰਪੋਰੇਸ਼ਨ ਦੀ, ਉਹ ਵੀ ਚਰਚਾ 'ਚ ਰਹੀ ਹੈ, ਕਿਉਂਕਿ ਫਾਈਨਾਂਸ਼ੀਅਲ ਵਿੱਤ ਕਮਿਸ਼ਨ ਵੀ, ਕਿਉਂਕਿ ਹਾਊਸ ਪਿਛਲੇ 2 ਸਾਲ ਤੋਂ ਬਣਿਆ ਨਹੀਂ, ਇਸ ਕਰਕੇ ਵਿੱਤ ਕਮਿਸ਼ਨ ਜਿਹੜਾ ਮਹੀਨੇ ਦਾ ਕਰੀਬ 5 ਕਰੋੜ ਰੁਪਈਆ ਕਾਰਪੋਰੇਸ਼ਨ ਨੂੰ ਮਿਲਦਾ ਸੀ, ਉਹ ਵੀ ਮਿਲਣਾ ਬੰਦ ਹੋ ਗਿਆ ਹੈ, ਸੈਂਟਰ ਗਵਰਨਮੈਂਟ ਨੇ ਬੰਦ ਕਰਤਾ ਹੈ। ਔਰ ਜਿਹੜੇ ਕਾਰਪੋਰੇਸ਼ਨ ਦੇ ਸੋਰਸ ਹੈ, ਉਹ ਵੀ ਬਹੁਤ ਲਿਮਟਿਡ ਨੇ। ਜਿਹੜੀ ਲਿਫਟਿੰਗ ਕਰਦੀ ਹੈ ਕੂੜਾ ਕੰਪਨੀ, ਉਹ ਵੀ ਫੰਡ ਦੇ ਘੱਟ ਹੋਣ ਕਰਕੇ ਜਾਂ ਉਹਨਾਂ ਦੇ ਕਈ ਮੁਸ਼ਕਲਾਤ ਨੇ, ਉਹ ਵੀ ਕੰਮ ਨਹੀਂ ਕਰ ਪਾ ਰਹੀ। ਤੇ ਸਾਰੀਆਂ ਚੀਜ਼ਾਂ ਤੇ ਚਰਚਾ ਕੀਤੀ ਹੈ ਕਿ ਸਾਡਾ ਕੰਮ ਹੈ, ਕਾਰਪੋਰੇਸ਼ਨ ਦਾ ਕੰਮ ਹੈ ਲੋਕਾਂ ਨੂੰ ਸਾਫ਼ ਸੁਥਰਾ ਪਾਣੀ, ਸੀਵਰੇਜ ਔਰ ਵਾਟਰ ਸਪਲਾਈ ਮੁਹੱਈਆ ਕਰਾਉਣਾ। ਔਰ ਇਹ ਮੀਟਿੰਗ ਦਾ ਏਜੰਡਾ ਜਿਹੜਾ ਹੈ, ਮੈਂ ਡੀਸੀ ਸਾਹਿਬ ਨੂੰ ਕਿਹਾ ਕਿ ਸਰਕਾਰ ਨਾਲ ਜਾ ਕੇ ਡਿਸਕਸ ਕਰਨ ਔਰ ਤੁਰੰਤ ਇਹਨੂੰ ਹੱਲ ਕਰਨ ਦੀ ਕੋਸ਼ਿਸ਼ ਕਰਨ, ਕਿਉਂਕਿ ਅੱਜ ਜੋ ਹਾਲਾਤ ਬਣੇ ਪਏ ਨੇ ਸ਼ਹਿਰ ਦੇ ਵਿੱਚ, ਬਹੁਤ ਮਾੜੇ ਨੇ। ਸਾਨੂੰ ਡਰ ਹੈ ਕਿ ਜਿਸ ਤਰੀਕੇ ਦੇ ਨਾਲ ਗੰਦਗੀ ਹੈ, ਜਿਸ ਤਰੀਕੇ ਦੇ ਨਾਲ ਸ਼ਹਿਰ ਦੇ ਵਿੱਚ ਚੂਹਿਆਂ ਦਾ ਭਰਮਾਰ ਹੈ, ਮੈਨੂੰ ਤਾਂ ਡਰ ਹੈ ਕਿਤੇ ਪਲੇਗ ਨਾ ਸ਼ਹਿਰ 'ਚ ਫੈਲੇ, ਕਿਤੇ ਬਿਮਾਰੀਆਂ ਨਾ ਕੋਈ ਫੈਲਣ। ਇਸ ਕਰਕੇ ਮੈਂ ਅਗਾਹ ਕੀਤਾ ਹੈ ਕਾਰਪੋਰੇਸ਼ਨ ਨੂੰ ਕਿ ਕਾਰਪੋਰੇਸ਼ਨ ਇਹਦਾ ਧਿਆਨ ਰੱਖੇ, ਇਹਦੇ ਤੇ ਤੁਰੰਤ ਕੋਈ ਐਕਸ਼ਨ ਪਲਾਨ ਤਿਆਰ ਕਰੇ ਤਾਂ ਕਿ ਲੋਕਾਂ ਨੂੰ ਇਹ ਤੋਂ ਬਚਾਇਆ ਜਾ ਸਕੇ। ਤੁੰਗ ਢਾਬ ਦਾ ਡਰੇਨ ਦਾ ਮੁੱਦਾ, ਭਗਤਾਂ ਵਾਲੇ ਡਰੇਨ ਦਾ ਮੁੱਦਾ ਔਰ ਮਾਨਾਂ ਵਾਲੇ ਡਰੇਨ ਦਾ ਮੁੱਦਾ, ਜਿੱਥੇ ਪੋਲੂਟਡ ਵਾਟਰ ਜਿਹੜਾ ਪੈ ਰਿਹਾ, ਉਹਦੇ ਨਾਲ ਸੰਬੰਧਿਤ ਕੰਮਾਂ ਦੇ ਉੱਤੇ ਚਰਚਾ ਵੀ ਕੀਤੀ ਗਈ ਹੈ ਵੀ ਇਹਦਾ ਕਿਵੇਂ ਕੰਮ ਹੱਲ ਹੋਊਗਾ। ਉਹਦੇ 'ਚ ਤੁੰਗਢਾਬ ਡਰੇਨ ਦਾ ਜਿਹੜਾ ਪ੍ਰੋਜੈਕਟ ਬਣਿਆ ਸੀ, ਉਹਦੇ 'ਚ ਕਿਉਂਕਿ ਸੈਂਟਰ ਗੌਰਮੈਂਟ ਦੀ ਟੀਮ ਆਈ ਸੀ, ਉਹਨਾਂ ਨੇ ਇਹਨਾਂ ਨੂੰ ਕਿਹਾ ਕਿ ਇਹ ਜਿਹੜਾ ਇਹਨਾਂ ਨੇ ਪਲਾਨ ਦਿੱਤਾ ਉਹਦੇ 'ਚ ਸਿਰਫ ਪਾਣੀ ਅੱਗੇ ਲੈ ਕੇ ਜਾਣ ਦਾ ਦਿੱਤਾ ਹੈ, ਪਾਣੀ ਨੂੰ ਸਾਫ਼ ਕਰਨ ਦਾ ਪਲਾਨ ਨਹੀਂ ਹੈਗਾ। ਉਹਦੇ 'ਤੇ ਅਸੀਂ ਮਤਲਬ ਇੰਪਰੂਵਮੈਂਟ ਟਰਸਟ ਦੇ ਜਿਹੜੇ SEO ਸਨ ਬੈਠੇ ਔਰ ਕਾਰਪੋਰੇਸ਼ਨ ਸੀ, ਪੋਲੂਸ਼ਨ ਡਿਪਾਰਟਮੈਂਟ ਸੀ, ਉਹਨਾਂ ਸਾਰਿਆਂ ਨਾਲ ਚਰਚਾ ਹੋਈ ਹੈ ਕਿ ਇਹਨੂੰ ਕੁਛ ਹਿੱਸਿਆਂ 'ਚ ਕਰਕੇ ਇਹਦੇ ਟਰੀਟਮੈਂਟ ਪਲਾਂਟ ਲਾ ਕੇ ਪਾਣੀ ਦੇ, ਤਾਂ ਕਿ ਸਾਫ਼ ਪਾਣੀ ਜਿਹੜਾ ਆ ਉਹਨੂੰ ਅੱਗੇ ਕੀਤਾ ਜਾਵੇ ਔਰ ਡੇਅਰੀਆਂ ਜਿਹੜੀਆਂ ਨੇ ਉਹਨਾਂ ਦਾ ਪ੍ਰਬੰਧ ਕੋਈ ਕੀਤਾ ਜਾਵੇ ਕਿ ਉਹਨਾਂ ਨੂੰ ਕਿਵੇਂ ਅਲੱਗ ਕਰਨਾ ਹੈ। ਸੋ ਉਹਦੇ 'ਤੇ ਪ੍ਰੋਜੈਕਟ ਜਿਹੜਾ ਆ ਇਹਨਾਂ ਨੂੰ ਤੁਰੰਤ ਕਿਹਾ ਕਿ ਇਹਦੇ 'ਤੇ ਵਰਕਆਊਟ ਕਰੋ ਔਰ ਜਿੰਨੋਂ ਵੀ ਇਹ ਪ੍ਰੋਜੈਕਟ ਬਣਾ ਦੇਣਗੇ, ਜਿੰਨੇ ਵੀ ਪੈਸਿਆਂ ਦੀ ਲੋੜ ਪਊਗੀ ਅਸੀਂ ਸੈਂਟਰ ਗੌਰਮੈਂਟ ਤੋਂ ਲਿਆ ਕੇ ਇਹਨਾਂ ਨੂੰ ਦੇਵਾਂਗੇ, ਤਦ ਜਾ ਕੇ ਇਹ ਮਸਲਾ ਹੱਲ ਹੋਣਾ ਹੈ। ਇਨ ਬਿਟਵੀਨ ਮੈਂ ਇਹਨਾਂ ਨੂੰ ਕਿਹਾ ਕਿ ਜਿਹੜਾ ਇੱਕ ਜੇਠੂਵਾਲ ਦੇ ਲਾਗੇ ਮੁਸ਼ਕਲ ਹੈ, ਪਾਣੀ ਉੱਥੋਂ ਨਹਿਰੀ ਇਹਦੇ 'ਚ ਪੈ ਸਕਦਾ ਥੋੜ੍ਹੇ ਸਮੇਂ ਵਾਸਤੇ, ਉਹ ਨਹਿਰੀ ਪਾਣੀ ਦਾ ਇਹਦੇ 'ਚ ਪਾਉਣ ਦਾ ਪ੍ਰਬੰਧ ਕੀਤਾ ਜਾਵੇ ਅਤੇ ਡਰੇਨੇਜ ਨੂੰ ਸਾਫ਼ ਕਰਨ ਦਾ ਕੋਈ ਇਮੀਡੀਏਟ ਪ੍ਰਬੰਧ ਕੀਤਾ, ਕਿਉਂਕਿ ਇਸ ਵੇਲੇ ਸਾਰੀ ਬਲੋਕ ਹੋਈ ਹੈ ਡਰੇਨ, ਉਹਦੇ ਕਰਕੇ ਬਦਬੂ ਵੀ ਵਧੀ ਹੈ, ਗਰਮੀ ਕਰਕੇ ਮੁਸ਼ਕਿਲ ਵੀ ਜ਼ਿਆਦਾ ਉਹਦੀ ਆ ਰਹੀ ਹੈ ਔਰ ਉਹ ਇਹਨਾਂ ਨੂੰ ਕਿਹਾ ਕਿ ਉਹਦੇ 'ਤੇ ਇਮੀਡੀਏਟਲੀ ਐਕਸ਼ਨ ਲਓ। ਭਗਤਾਂ ਵਾਲੇ ਵੀ ਇਹੀ ਹਾਲ ਹੈ ਡਰੇਨ ਦਾ, ਉਹਦੇ 'ਤੇ ਵੀ ਐਕਸ਼ਨ ਲੈਣ ਦੀ ਗੱਲ ਹੋਈ ਹੈ। ਔਰ ਜਿਹੜਾ ਤੋਂ ਜਿਹੜੀ ਮਾਨ ਵਾਲੀ ਡਰੇਨ ਹੈ ਡ੍ਰੀਮ ਸਿਟੀ ਦੇ ਨਾਲ, ਉਹਦੇ 'ਤੇ ਜਿਹੜੀਆਂ ਇੰਡਸਟਰੀ ਪਾਣੀ ਪਾਉਣ ਡਈ ਹੈ, ਉਹਨਾਂ ਨੂੰ ਵੀ ਇਹਨਾਂ ਨੂੰ ਕਿਹਾ ਕਿ ਇਮੀਡੀਏਟਲੀ ਉਹਨਾਂ 'ਤੇ ਵੀ ਉਹਨਾਂ ਨੂੰ ਵੀ ਮੈਂ ਉਹਨਾਂ ਦਾ ਮਾਪਦੰਡ ਚੈੱਕ ਕਰੋ ਵੀ ਉਹ ਕਿਉਂ ਪਾਣੀ ਇੱਦਾਂ ਦਾ ਪੈ ਰਿਹਾ ਔਰ ਜਿਹੜਾ ਤੁੰਗ ਢਾਬ 'ਚ ਵੀ ਪਾਣੀ ਪੈ ਰਿਹਾ, ਇਮੀਡੀਏਟਲੀ ਇੰਡਸਟਰੀ ਨੂੰ ਚੈੱਕ ਕਰਕੇ ਉਹਨੂੰ ਐਕਟਿਵ ਕਰਨ ਕਿ ਉਹ ਗੰਦਾ ਪਾਣੀ ਇਹਦੇ 'ਚ ਨਾ ਪਾਉਣ ਅਤੇ ਜਿਹੜਾ ਸੀਵਰੇਜ ਵਾਲਾ ਪਾਣੀ ਹੈ ਉਹ ਵੀ ਨਾ ਪਵੇ। ਉਹ ਜਿਹੜੀ ਕਾਰਪੋਰੇਸ਼ਨ ਹੈ ਉਹ ਇਹਨੂੰ ਔਰ ਜਿਹੜਾ ਸੀਵਰੇਜ ਬੋਰਡ ਹੈ ਉਹ ਇਨਸ਼ੋਰ ਕਰੇ ਇਸ ਕੰਮ ਲਈ। ਉਸ ਤੋਂ ਇਲਾਵਾ ਜਿਹੜਾ ਇਸ ਵੇਲੇ ਮੌਸਮ ਚੱਲ ਰਿਹਾ ਹੈ, ਆਉਣ ਵਾਲਾ ਸਮਾਂ ਹੈ, ਉਹ ਰੁੱਖ ਲਾਉਣ ਦਾ ਹੈ। ਅਸੀਂ ਇੱਕ ਬਹੁਤ ਵੱਡੀ ਮੁਹਿੰਮ ਜਿਹੜੀ ਹੈ ਰੁੱਖ ਲਗਾਉਣ ਦੀ, ਰੁੱਖ ਲਗਾਓ ਵਾਤਾਵਰਨ ਬਚਾਓ ਜਿਹੜੀ ਹੈ ਉਹ ਚਲਾ ਰਹੇ ਹਾਂ ਔਰ ਉਹਦੇ 'ਤੇ ਬਹੁਤ ਡਿਸਕਸ਼ਨ ਹੋਈ ਹੈ ਕਿ 10 ਲੱਖ ਪਲਾਂਟ ਜਿਹੜੇ ਹੈ ਉਹ ਫੋਰੈਸਟ ਡਿਪਾਰਟਮੈਂਟ ਨੂੰ ਸਰਕਾਰ ਵੱਲੋਂ ਲਾਉਣ ਲਈ ਕਿਹਾ ਗਿਆ ਹੈ, ਪਰ ਅਜੇ ਤੱਕ ਪਲੈਨਿੰਗ ਤਿਆਰ ਜਿਹੜੀ ਹੋਈ ਹੈ ਉਹਦੇ ਮੁਤਾਬਕ 3 ਲੱਖ ਬੂਟਾ ਜਿਹੜਾ ਆ ਉਹ ਫੋਰੈਸਟ ਵਿਭਾਗ ਨੇ ਲਾਉਣਾ ਹੈ, 2.5 ਲੱਖ ਜਿਹੜਾ NGO ਅਤੇ ਦੂਜੇ ਜਿਹੜੇ ਲੋਕ ਲੋੜਵੰਦ ਨੇ ਉਹਨਾਂ ਦੇ ਰਾਹੀਂ ਲੱਗਣਾ ਹੈ ਔਰ 3 ਕੁ ਲੱਖ ਬੂਟਾ, 3.5 ਲੱਖ ਜਿਹੜਾ ਆ ਉਹ ADC madam ਜਿਹੜੇ ਉਹਦੇ ਨੋਡਲ ਅਫਸਰ ਨੇ, ਇਹਨਾਂ ਵੱਲੋਂ ਅਲੱਗ-ਅਲੱਗ ਜਿਹੜੇ ਸਰਕਾਰੀ ਅਦਾਰੇ ਨੇ ਉਹਨਾਂ ਵੱਲੋਂ ਲਵਾਇਆ ਜਾਣਾ ਹੈ। ਸੋ ਮੈਂ ਉਹਦੇ 'ਚ ਇਹਨਾਂ ਨੂੰ ਕਿਹਾ ਕਿ ਮੈਕਸੀਮਮ ਸਕੂਲ ਜਿਹੜੇ ਨੇ ਜਿੱਥੇ ਗਰਾਊਂਡਸ ਖਾਲੀ ਨੇ ਉਹਨਾਂ ਨੂੰ ਤਰਜੀਹ ਦਿੱਤੀ ਜਾਵੇ ਔਰ ਉੱਥੇ ਛੋਟੇ ਜੰਗਲ ਜਿਹੜੇ ਸਕੂਲਾਂ 'ਚ ਬਣਾਏ ਜਾਣ, ਮੈਕਸੀਮਮ ਬੂਟੇ ਉੱਥੇ ਲੱਗ ਸਕਦੇ। ਬਹੁਤ ਸਕੂਲਾਂ ਦੇ ਵਿੱਚ ਗਰਾਊਂਡ ਸਾਡੇ ਕੋਲ ਹੈਗੀ ਹੈ। ਜਿਹੜੇ ਖਾਲੀ ਥਾਂ ਨੇ ਜਿੱਥੇ ਸੜਕਾਂ ਨੇ ਉੱਥੇ ਜਿਹੜੇ ਸੈਂਟਰ 'ਚ ਨੇ, ਸੈਂਟਰ 'ਚ ਮੈਕਸੀਮਮ ਬੂਟੇ ਲਾਏ ਜਾਣ, ਕਿਉਂਕਿ ਸਾਈਡਾਂ ਜਿਹੜੀਆਂ ਨੇ ਉਹ ਕਮਰਸ਼ੀਅਲ ਨੇ ਜਗ੍ਹਾ, ਸਾਈਡ 'ਤੇ ਬੂਟਾ ਕੋਈ ਲਾਉਣ ਨਹੀਂ ਦਿੰਦਾ, ਜੇ ਲੱਗ ਵੀ ਜਾਵੇ ਤਾਂ ਬਹੁਤੇ ਲੋਕ ਉਹਨੂੰ ਬੂਟੇ ਨੂੰ ਪੁੱਟ ਦਿੰਦੇ ਨੇ। ਜਿੱਥੇ ਅਰਬਨ ਏਰੀਆ ਹੈ, ਜਿੱਥੇ ਸੰਘਣੀ ਆਬਾਦੀ ਹੈ, ਉੱਥੇ ਅਸੀਂ ਇਹ ਪਲਾਨ ਤਿਆਰ ਕਰ ਰਹੇ ਕਿ ਛੱਤਾਂ ਦੇ ਉੱਤੇ ਲੋਕਾਂ ਨੂੰ ਮਿੱਟੀ ਪਾ ਕੇ, ਬੂਟੇ ਲਾ ਕੇ ਪ੍ਰੋਵਾਈਡ ਕੀਤਾ ਜਾਵੇ, ਤਾਂ ਕਿ ਉਹ ਦੋ ਦੋ ਤਿੰਨ ਤਿੰਨ ਬੂਟੇ ਆਪਣੀ ਛੱਤ ਦੇ ਉੱਤੇ ਰੱਖਣ ਔਰ ਉਹਨਾਂ ਦੀ ਪਾਲਣ ਪੋਸ਼ਣ ਕਰਨ। ਇੱਕ ਉਹ ਵੀ ਪ੍ਰਬੰਧ ਕਰਨ ਵਾਸਤੇ ਜਿਹੜਾ ਇਹ ਅੱਜ ਡਿਸਕਸ ਹੋਈ ਹੈ। ਦੂਸਰੀ ਡਿਸਕਸ਼ਨ ਜਿਹੜੀ ਹੈ, ਜਿਹੜੇ ਬੰਬੀਆਂ ਨੇ, ਸਾਡੀਆਂ ਮੋਟਰਾਂ ਨੇ ਜ਼ਿਮੀਂਦਾਰਾਂ ਦੀਆਂ, ਮੇਰੀ ਉਹਨਾਂ ਨੂੰ ਬੇਨਤੀ ਹੈ ਕਿ ਆਪਣੀ ਮੋਟਰ ਤੇ 20-20 ਬੂਟੇ, 25-25 ਬੂਟੇ ਜ਼ਰੂਰ ਲਗਾਓ, ਕਿਉਂਕਿ ਆਉਣ ਵਾਲਾ ਸਮਾਂ ਜਿਹੜਾ ਬਹੁਤ ਤਾਪਮਾਨ ਵੱਧ ਰਿਹਾ ਹੈ। ਧਰਤੀ ਤੇ ਇਸ ਵੇਲੇ ਸਾਨੂੰ ਹਰਿਆਲੀ ਦੀ ਬਹੁਤ ਵੱਡੀ ਲੋੜ ਹੈ। ਵਾਤਾਵਰਨ ਅਸੀਂ ਬਚਾਉਣਾ ਹੈ, ਪਾਣੀ ਵੀ ਬਚਾਉਣਾ ਹੈ। ਪਾਣੀ ਵੀ ਤਾਂ ਹੀ ਇੱਥੇ ਮੀਂਹ ਪੈਣਗੇ ਜੇ ਬੂਟੇ ਲੱਗੇ ਹੋਣਗੇ। ਕੁਝ ਸਰਕਾਰ ਦੀਆਂ ਸਕੀਮ ਨੇ ਜੰਗਲ ਲਾਉਣ ਦੀਆਂ, ਮਿੰਨੀ ਜੰਗਲ ਇਹਨਾਂ ਨੇ ਬਣਾਉਣੇ ਨੇ। ਬੇਬੇ ਨਾਨਕੀ ਪਾਰਕ ਦੀ ਤਰ੍ਹਾਂ ਇਹਨਾਂ ਨੇ ਪਾਰਕ ਛੋਟੇ ਤਿਆਰ ਕਰਨੇ ਨੇ। ਟਰਸਟ ਵੱਲੋਂ ਵੀ ਜਿਹੜਾ ਉਹਨਾਂ ਦੀ ਖਾਲੀ ਪਈਆਂ ਜਗ੍ਹਾ ਨੇ, ਉਹਨਾਂ ਨਾਲ ਵੀ ਡਿਸਕਸ਼ਨ ਹੋਈ ਹੈ ਕਿ ਉੱਥੇ ਬੂਟੇ ਮੈਕਸੀਮਮ ਲਾਏ ਜਾਣ। ਔਰ ਮੈਂ ਫੋਰੈਸਟ ਡਿਪਾਰਟਮੈਂਟ ਨੂੰ ਇਨਸ਼ੋਰ ਕਰਨ ਲਈ ਕਿਹਾ ਕਿ ਜਿੰਨੇ ਬੂਟੇ ਲਾਉਣੇ ਨੇ, ਤੁਹਾਡੇ ਬੂਟੇ ਲੱਗਣ ਤੋਂ ਬਾਅਦ ਵੀ ਉਹਨਾਂ ਦੀ ਬਕਾਇਦਾ ਚੈਕਿੰਗ ਹੋਵੇ ਕਿ ਬੂਟੇ ਲੱਗੇ ਕਿੰਨੇ ਨੇ, ਕਿਉਂਕਿ ਅਜੇ ਤੱਕ ਜਿੰਨੇ ਕਾਗਜ਼ਾਂ 'ਚ ਬੂਟੇ ਲੱਗੇ ਨੇ, ਉਸ ਹਿਸਾਬ ਨਾਲ ਅੰਮ੍ਰਿਤਸਰ ਦੇ ਵਿੱਚ ਬਹੁਤ ਵੱਡਾ ਜੰਗਲ ਦਿਖਣਾ ਚਾਹੀਦਾ ਹੈ, ਪਰ ਅੰਮ੍ਰਿਤਸਰ ਦੇ ਵਿੱਚ ਉਸ ਤਰੀਕੇ ਦੇ ਨਾਲ ਬੂਟੇ ਦਿਖਾਈ ਨਹੀਂ ਦਿੰਦੇ। ਇਹਦੇ 'ਚ ਕਿਤੇ ਨਾ ਕਿਤੇ ਬਹੁਤ ਵੱਡੀ ਊਣਤਾਈ ਡਿਪਾਰਟਮੈਂਟ ਦੀ ਹੈਗੀ ਹੈ। ਉਹਨਾਂ ਨੂੰ ਵੀ ਇਹ ਗੱਲ ਜਿਹੜੀ ਹੈ ਅਸੀਂ ਇਹਨਾਂ ਦੇ ਧਿਆਨ 'ਚ ਲੈਂਦੀ।
ਸਾਂਭ ਸੰਭਾਲ ਦੀ ਗੱਲ ਜਦੋਂ ਆਉਂਦੀ, ਉਦੋਂ ਸਾਂਭ ਸੰਭਾਲ ਨਹੀਂ ਹੁੰਦੀ। ਬੂਟੇ ਤਾਂ ਲਗਾ ਦਿੱਤੇ ਜਾਂਦੇ ਨੇ, ਪਰ ਸਾਂਭ ਸੰਭਾਲ
ਇਹੀ ਗੱਲ ਇਹਨਾਂ ਨਾਲ ਚਰਚਾ ਹੋਈ ਹੈ ਕਿ ਜਦੋਂ ਤੁਸੀਂ ਤਿੰਨ ਜਿਹਨੇ ਮੈਂ ਤਾਂ ਹੀ ਤੇ ਦੱਸਿਆ ਕਿ ਅੱਜ ਤੱਕ ਮੇਰੇ ਖਿਆਲ ਦੇ ਨਾਲ 50 ਲੱਖ ਤੋਂ ਵੱਧ ਬੂਟਾ ਲੱਗ ਗਿਆ ਹੋਣਾ ਪਿਛਲੇ 10 ਸਾਲਾਂ 'ਚ, ਪਰ ਦਿਖਦਾ ਕੋਈ ਨਹੀਂ ਹੈਗਾ।
ਦਿਖਦਾ ਕੋਈ ਨਹੀਂ।
ਉਹ ਮੇਰਾ ਖਿਆਲ ਨਹੀਂ ਲੱਖ ਬੂਟਾ ਵੀ ਦਿਖਦਾ ਹੋਵੇ, ਜੇ ਤੁਸੀਂ ਟੈਗ ਲਾਈਨ ਲਾ ਕੇ ਵੇਖੋਗੇ। ਸੋ ਇਹ ਸਾਰੀ ਗੱਲ ਦੀ ਚਰਚਾ ਹੋਈ ਹੈ ਪੂਰਾ, ਜਿੱਦਾਂ ਤੋਂ ਤੁਹਾਡੇ ਮਨ ਦੇ ਸਵਾਲ ਨੇ, ਇਹ ਸਵਾਲ ਮੈਂ ਇਹਨਾਂ ਨਾਲ ਗੱਲ ਚਰਚਾ ਕਰਕੇ, ਡੀਸੀ ਸਾਹਿਬ ਬੈਠੇ, ਏਡੀਸੀ ਸਾਰਿਆਂ ਨੂੰ ਇਹ ਅਸੀਂ ਬਕਾਇਦਾ ਰਿਟਨ 'ਚ ਲੈ ਕੇ ਆਏ ਹਾਂ।
ਸਰ, ਸਾਂਭ ਸੰਭਾਲ ਦੀ ਗੱਲ ਜਦੋਂ ਆਉਂਦੀ, ਉਦੋਂ ਸਾਂਭ ਸੰਭਾਲ ਨਹੀਂ ਹੁੰਦੀ। ਬੂਟੇ ਤਾਂ ਲਗਾ ਦਿੱਤੇ ਜਾਂਦੇ ਨੇ, ਪਰ ਸਾਂਭ ਸੰਭਾਲ
ਇਹੀ ਗੱਲ ਇਹਨਾਂ ਨਾਲ ਚਰਚਾ ਹੋਈ ਹੈ ਕਿ ਜਦੋਂ ਤੁਸੀਂ ਤਿੰਨ ਜਿਹਨੇ ਮੈਂ ਤਾਂ ਹੀ ਤੇ ਦੱਸਿਆ ਕਿ ਅੱਜ ਤੱਕ ਮੇਰੇ ਖਿਆਲ ਦੇ ਨਾਲ 50 ਲੱਖ ਤੋਂ ਵੱਧ ਬੂਟਾ ਲੱਗ ਗਿਆ ਹੋਣਾ ਪਿਛਲੇ 10 ਸਾਲਾਂ 'ਚ, ਪਰ ਦਿਖਦਾ ਕੋਈ ਨਹੀਂ ਹੈਗਾ।
ਦਿਖਦਾ ਕੋਈ ਨਹੀਂ।
ਉਹ ਮੇਰਾ ਖਿਆਲ ਨਹੀਂ ਲੱਖ ਬੂਟਾ ਵੀ ਦਿਖਦਾ ਹੋਵੇ, ਜੇ ਤੁਸੀਂ ਟੈਗ ਲਾਈਨ ਲਾ ਕੇ ਵੇਖੋਗੇ। ਸੋ ਇਹ ਸਾਰੀ ਗੱਲ ਦੀ ਚਰਚਾ ਹੋਈ ਹੈ ਪੂਰਾ, ਜਿੱਦਾਂ ਤੋਂ ਤੁਹਾਡੇ ਮਨ ਦੇ ਸਵਾਲ ਨੇ, ਇਹ ਸਵਾਲ ਮੈਂ ਇਹਨਾਂ ਨਾਲ ਗੱਲ ਚਰਚਾ ਕਰਕੇ, ਡੀਸੀ ਸਾਹਿਬ ਬੈਠੇ, ਏਡੀਸੀ ਸਾਰਿਆਂ ਨੂੰ ਇਹ ਅਸੀਂ ਬਕਾਇਦਾ ਰਿਟਨ 'ਚ ਲੈ ਕੇ ਆਏ ਹਾਂ। ਔਰ ਜਿੰਨੀਆਂ ਖਾਲੀ ਥਾਵਾਂ ਨੇ, ਮੇਰੀ ਆਪ ਜੀ ਲੋਕਾਂ ਨੂੰ ਤਾਂ ਆਪ ਜੀ ਰਾਹੀਂ ਲੋਕਾਂ ਨੂੰ ਵੀ ਬੇਨਤੀ ਹੈ, ਜਿੱਥੇ ਸਰਕਾਰ ਨੇ ਕੋਈ ਉਪਰਾਲਾ ਕਰਨਾ ਹੈ, ਜਿੱਥੇ ਤੁਸੀਂ ਵੀ ਐਨਜੀਓ ਨੇ ਵੀ ਉਪਰਾਲਾ ਕਰਨਾ ਹੈ, ਉੱਥੇ ਕੋਸ਼ਿਸ਼ ਕਰੋ ਹਰ ਉੱਤਮ ਦਿਨ ਜਿਹੜਾ ਤੁਹਾਡੀ ਜ਼ਿੰਦਗੀ 'ਚ ਆਉਂਦਾ, ਇੱਕ ਅੱਧਾ ਬੂਟਾ ਘਰ 'ਚ ਜ਼ਰੂਰ ਲਾਓ। ਜਿਨ੍ਹਾਂ ਕੋਲ ਜਗ੍ਹਾ ਨਹੀਂ ਹੈਗੀ, ਉਹ ਛੱਤ ਤੇ ਲਾ ਸਕਦੇ। ਅੱਜ ਕੱਲ੍ਹ ਇੱਕ ਡਰਮ ਜਿਹੜਾ ਪਲਾਸਟਿਕ ਦਾ, ਉਹਨੂੰ ਅੱਧ ਚੋਂ ਕੱਟ ਲਓ ਤੇ ਕੋਈ ਔਖਾ ਕੰਮ ਨਹੀਂ ਹੈਗਾ, ਪਰ ਆਪਾਂ ਨੂੰ ਸਾਰਿਆਂ ਨੂੰ ਇਨੀਸ਼ੀਏਟਿਵ ਲੈਣਾ ਪੈਣਾ। ਇਹ ਮਤ ਸੋਚੋ ਕਿ ਇਕੱਲੀ ਸਰਕਾਰ ਕਰੇ। ਜਿੰਨਾ ਲੋਕ ਆਪ ਮੁਹਾਰੇ ਅੱਗੇ ਨਹੀਂ ਨਿਕਲਣਗੇ, ਓਨਾ ਚਿਰ ਇਹ ਜਿਹੜੀ ਮੁਹਿੰਮ ਆ, ਇਹਨੂੰ ਕੰਪਲੀਟ ਨਹੀਂ ਕੀਤਾ ਜਾ ਸਕਦਾ। ਦੂਜਾ, ਜਿਹੜੇ ਪਸ਼ੂ ਨੇ, ਉਹ ਬੂਟਿਆਂ ਨੂੰ ਬਹੁਤ ਖਰਾਬ ਕਰਦੇ, ਖਾਸ ਕਰ ਜਿਹੜੇ ਗੁੱਜਰਾਂ ਦੇ ਇਲਾਕੇ ਨੇ। ਮੈਂ ਇਹਨਾਂ ਨੂੰ ਕਿਹਾ ਗੁੱਜਰਾਂ ਨਾਲ ਕੰਟੈਕਟ ਕਰਕੇ ਵੀ ਉਹਨਾਂ ਨੂੰ ਕੁਛ ਏਰੀਆ ਦੱਸੋ ਕਿ ਇਹਨਾਂ ਰੋਡ ਦੇ ਉੱਤੇ ਜਿੱਥੇ ਬੂਟੇ ਲੱਗੇ ਨੇ, ਉੱਥੇ ਪਸ਼ੂ ਨਾ ਲੈ ਕੇ ਆਉਣ, ਉੱਥੇ ਸਾਡਾ ਨੁਕਸਾਨ ਨਾ ਕਰਨ ਵਾਤਾਵਰਨ ਦਾ, ਕਿਉਂਕਿ ਰੁੱਖ ਹੋਣਗੇ ਤੇ ਅਸੀਂ ਲੋਕ ਅੱਗੇ ਜ਼ਿੰਦਗੀ ਬਚਾ ਸਕਦੇ ਹਾਂ, ਨਹੀਂ ਤੇ ਸਾਡੇ ਆਉਣ ਵਾਲੇ ਬੱਚਿਆਂ ਦੀ ਭਵਿੱਖ ਦੀ ਜ਼ਿੰਦਗੀ ਵੀ ਨਹੀਂ ਠੀਕ।
ਨਾਲ ਕੋਈ ਵੀ ਪੇਸ਼ ਨਹੀਂ ਆਊਗਾ, ਕਿਸੇ ਨੇ ਵੀ ਇਸ ਕੰਮ ਤੋਂ ਨਹੀਂ ਹਟਣਾ। ਜਿੰਨਾ ਚਿਰ ਜੁਰਮਾਨੇ ਨਹੀਂ ਕਰੋਗੇ, ਜਿੰਨਾ ਚਿਰ ਉਹਨਾਂ ਨੂੰ ਚਲਾਨ ਨਹੀਂ ਕੱਟੋਗੇ, ਕੋਈ ਵੀ ਨਹੀਂ ਹਟੂਗਾ। ਜਾਂ ਤੇ ਲੋਕ ਅਵੇਅਰ ਹੋ ਜਾਣ। ਅੱਜ ਮੇਰਾ ਮੰਨਣਾ ਕਿ ਜਿੰਨੇ ਕੁ ਬੁੱਧੀਜੀਵੀ ਲੋਕ ਹੈ, ਜੇ ਅਸੀਂ ਸਾਰੇ ਅਵੇਅਰ ਹੋ ਜਾਈਏ ਤਾਂ ਬਹੁਤ ਫਰਕ ਪੈ ਸਕਦਾ। ਪਹਿਲਾਂ ਆਪਣੇ ਆਪ ਤੋਂ ਹੀ ਸ਼ੁਰੂ ਕਰ ਲਈਏ। ਸੋ ਇਹ ਡਿਸਕਸ਼ਨ ਕਾਫੀ ਲੰਬੀ ਚੌੜੀ ਇਹਦੇ ਤੇ ਹੋਈ ਹੈ ਕਿ ਹਰੇਕ ਨੂੰ ਜ਼ਿੰਮੇਵਾਰ ਬਣਾਓ। ਜਿੱਥੇ ਸਰਕਾਰ ਆਪਣੀ ਜ਼ਿੰਮੇਵਾਰੀ ਲਵੇ, ਉੱਥੇ ਆਮ ਲੋਕ ਵੀ ਆਪਣੀ ਜ਼ਿੰਮੇਵਾਰੀ ਨਿਭਾਉਣ। ਬੂਟਾ ਲਾਉਣ ਦੀ ਵੀ ਸਰਕਾਰ, ਜਿੱਥੇ ਹੁਣ ਜਗ੍ਹਾ ਇੰਨੀ ਗੀ, ਮੈਨੂੰ ਪਤਾ ਮੇਰੀ ਛੱਤ 'ਤੇ ਬੂਟਾ ਲੱਗ ਸਕਦਾ ਤੇ ਮੇਰਾ ਖਿਆਲ 150 ਦਾ ਡਰਮ ਆਏਗਾ ਤੇ ਕੋਈ 100 150 ਦੀ ਮਿੱਟੀ ਆ ਸਕਦੀ ਤੇ ਬੂਟਾ ਫ੍ਰੀ ਮਿਲ ਜਾਣਾ ਹੈ ਤੇ 200-300 ਰੁਪਈਆ ਬੰਦਾ ਆਪਣੇ ਘਰ ਤੇ ਛੱਤ 'ਤੇ ਲਾਉਣਾ ਕੋਈ ਬਹੁਤ ਵੱਡੀ ਜੌਬ ਨਹੀਂ ਹੈਗੀ।
ਬਿਲਕੁਲ।
ਆਪਾਂ ਨੂੰ ਕੋਸ਼ਿਸ਼ ਕਰਨੀ ਚਾਹੀਦੀ ਹੈ।
ਕਈ ਲੋਕਾਂ ਨੇ ਸਰ, ਕਈ ਲੋਕਾਂ ਨੇ ਟੈਰਿਸ ਗਾਰਡਨ ਬਣਾਏ ਹੋਏ ਆ, ਜਿਹੜੇ ਜਾਗਰੂਕ ਨੇ ਵਾਤਾਵਰਨ ਪ੍ਰਤੀ, ਟੈਰਿਸ ਗਾਰਡਨ ਬਣਾਏ ਹੋਏ, ਬਕਾਇਦਾ ਬਣਾਏ ਹੋਏ ਬਹੁਤ।
ਬਿਲਕੁਲ, ਸਾਡੀ ਆਪਣੀ ਇੱਕ ਐਨਜੀਓ ਜਿਹੜੀ ਕੰਮ ਕਰੂਗੀ ਆਉਣ ਵਾਲੇ ਦਿਨਾਂ ਦੇ ਵਿੱਚ। ਅਸੀਂ ਹਰ ਵਾਰਡ ਦੇ ਵਿੱਚ ਵਾਰਡ ਵਾਈਜ਼ 10-10 ਘਰ ਪਹਿਲਾਂ ਅਡਾਪਟ ਕਰਾਂਗੇ। ਹਰ 10 ਘਰ ਦੇ ਛੱਤ ਦੇ ਉੱਤੇ ਸ਼ਹਿਰ ਦੇ ਵਿੱਚ ਅਸੀਂ ਖੁੱਲ੍ਹੀਆਂ ਥਾਵਾਂ ਤੇ ਡਿਪਾਰਟਮੈਂਟ ਨੇ ਵੀ ਲਾ ਲੈਣੇ ਆ, ਐਨਜੀਓ ਵੀ ਲਾ ਲੈਣਗੇ, ਜਾਂ ਅਲੱਗ-ਅਲੱਗ ਜਿਹੜੇ ਨੋਡਲ ਨੇ ਅਫਸਰ ਇਹਨਾਂ ਨੇ ਤੈਅ ਕੀਤੇ ਅਲੱਗ-ਅਲੱਗ ਸਰਕਾਰੀ ਡਿਪਾਰਟਮੈਂਟਾਂ ਨਾਲ, ਸਕੂਲਾਂ ਦੇ ਨਾਲ, ਪਿੰਡਾਂ ਦੇ ਵਿੱਚ ਵੀ ਲੱਗ ਸਕਦੇ ਆ। ਅਸੀਂ ਉਹਨੂੰ ਫੋਕਸ ਕਰਾਂਗੇ ਜਿੱਥੇ ਬੂਟੇ ਨਹੀਂ ਲੱਗ ਸਕਦੇ, ਉਹਨਾਂ ਦੀ ਛੱਤਾਂ 'ਤੇ ਬੂਟੇ ਕਿਵੇਂ ਪਹੁੰਚਾਉਣੇ ਆ। ਸਾਡੀ ਜਿਹੜੀ ਐਨਜੀਓ ਹੋਊਗੀ ਪਹਿਲ ਕਦਮੀ ਇਹਦੇ 'ਤੇ ਕਰੂਗੀ ਔਰ ਅਸੀਂ ਤਕਰੀਬਨ 10-10 ਘਰ ਹਰ ਵਾਰਡ 'ਚੋਂ ਚੁਣਾਂਗੇ, ਮਤਲਬ 850 ਘਰ ਅਸੀਂ ਪਹਿਲੋਂ ਟਾਰਗੇਟ ਕਰਾਂਗੇ। ਇਸ ਸੀਜ਼ਨ ਦੇ ਵਿੱਚ 850 ਘਰ ਦੇ ਉੱਤੇ ਕਰੀਬ 10 ਬੂਟੇ ਵੀ ਜਾਂ 5 ਬੂਟੇ ਵੀ ਲਾਵਾਂਗੇ ਤੇ ਕਰੀਬ 5000 ਬੂਟਾ ਜਿਹੜਾ ਅਸੀਂ ਸ਼ਹਿਰ ਦੀ ਛੱਤ ਦੇ ਉੱਤੇ ਇਸ ਵੇਲੇ ਪਹੁੰਚਾਉਣ ਦੀ ਕੋਸ਼ਿਸ਼ ਕਰਾਂਗੇ।
ਔਜਲਾ ਸਾਹਿਬ, ਐਨਜੀਓ ਵੀ ਕੰਮ ਕਰਨਾ ਚਾਹੁੰਦੀ ਹੈ ਇਸ ਪਰਪਸ ਦੇ ਲਈ, ਹਰਿਆਲੀ ਵਾਸਤੇ। ਅਗਰ ਤੁਹਾਡਾ ਸਹਿਯੋਗ ਮਿਲੇ ਤੇ ਉਹ ਅਸੀਂ ਤੁਹਾਡੇ ਨਾਲ ਜੁੜ ਸਕਦੇ ਹਾਂ ਤੇ ਉਹ ਦਾ ਸਹਿਯੋਗ।
ਮੈਂ ਨਾ ਜਿੰਨੇ ਵੀ ਕੰਮ ਕਰਨਾ, ਮੇਰਾ ਦਰਵਾਜ਼ੇ 24 ਘੰਟੇ ਖੁੱਲ੍ਹੇ ਨੇ। ਮੇਰੇ ਮਿਸਿਸ ਬਿਲਕੁਲ ਇਹਨੂੰ ਧਿਆਨ ਦੇਣਗੇ, ਉਹਨਾਂ ਦੀ ਦੇਖ ਰੇਖ ਅਸੀਂ ਕੰਮ ਚਲਾ ਰਹੇ ਹਾਂ। ਮੇਰਾ ਬ੍ਰਦਰ ਇਹਨੂੰ ਵੇਖੂਗਾ। ਸਾਡੇ ਕੋਲੋਂ ਬੂਟੇ ਵੀ ਜਿੰਨੇ ਚਾਹੀਦੇ ਉਹ ਵੀ ਮਿਲਣਗੇ ਔਰ ਜੇ ਲਵਾਉਣ ਲਈ ਕੋਈ ਚੀਜ਼ ਵੀ ਚਾਹੀਦੀ ਹੈ, ਕੋਈ ਡਰਮ ਚਾਹੀਦਾ ਆ, ਕੋਈ ਮਿੱਟੀ ਚਾਹੀਦੀ ਹੈ, ਅਸੀਂ ਉਹ ਵੀ ਪ੍ਰੋਵਾਈਡ ਕਰਾਵਾਂਗੇ। ਪਰ ਕੋਸ਼ਿਸ਼ ਕਰਿਓ ਜਿੰਨਾ ਤੁਹਾਡੇ ਕੋਲ ਉਹਦਾ ਤੁਸੀਂ ਕਰਿਓ, ਬਾਕੀ ਅਸੀਂ ਵੀ ਤੁਹਾਡੀ ਮਦਦ ਕਰਾਂਗੇ। ਮੈਂ ਆਪ ਜੀ ਰਾਹੀਂ ਕਹਿਣਾ ਚਾਹੁੰਦਾ ਕਿ ਜਿੰਨੇ ਵੀ ਰੁੱਖ ਲਾਉਣਾ ਚਾਹੁੰਦਾ ਹੈ, ਖਾਸ ਕਰ ਜਿਹੜੀ ਵਿਹਲੀ ਥਾਂ ਹੈ ਉਹਦੇ ਵਾਸਤੇ ਸਾਡੇ ਕੋਲ ਲੈ ਜਾਓ, ਬੂਟਾ ਤੁਸੀਂ ਆਪ ਲਾ ਲੈਣਾ, ਪਾਣੀ ਪਾਓ 2-4 ਦਿਨ। ਜਿਹੜੇ ਛੱਤ 'ਤੇ ਲਾਉਣਾ ਚਾਹੁੰਦੇ, ਬਾਗ ਬਣਾਉਣਾ ਚਾਹੁੰਦੇ ਆ, ਅਸੀਂ ਉਹਦੀ ਅੱਗੇ ਹੋ ਕੇ ਵੱਧ ਕੇ ਮਦਦ ਕਰਾਂਗੇ।
ਔਜਲਾ ਸਾਹਿਬ, ਜਿਹੜਾ
ਕਿ ਇੱਕ ਵਾਰੀ ਸਾਫ਼ ਕਰੋ। ਇਹ ਤਾਂ ਹੁਣ ਸਰਕਾਰ ਨੇ, ਰਾਜ ਸਰਕਾਰ ਨੇ ਹੁਕਮ ਦੇਣਾ ਹੈ। ਅਸੀਂ ਆਪਣੇ ਵੱਲੋਂ ਜਿਹੜੀ ਰਿਪੋਰਟ ਹੈ ਇਸ ਮੀਟਿੰਗ ਦੀ ਬਣਾ ਕੇ ਭੇਜਤੀ ਹੈ। ਇਹ ਬਰਸਾਤੀ ਨਾਲੇ ਨੇ, ਜਿਹੜਾ ਨਾਲਾ ਛੱਤਿਆ ਵੀ ਗਿਆ, ਜਿਹੜੀ ਮਿੱਲ ਕੰਪਨੀ ਵੱਲੋਂ ਜਿਹੜਾ ਛੱਤਿਆ ਗਿਆ, ਉਹ ਪਤਾ ਨਹੀਂ ਕਿਸ ਤਰ੍ਹਾਂ ਉਹਨਾਂ ਨੂੰ ਮਨਜ਼ੂਰੀ ਦਿੱਤੀ ਗਈ ਹੈ, ਬਹੁਤ ਗਲਤ ਮਨਜ਼ੂਰੀ ਹੈ। ਉਹ ਜਿਹੜਾ ਪਾਣੀ ਜਿਹੜਾ ਤੁਸੀਂ ਕਹਿ ਰਹੇ ਨਾ ਮਹਾਰਾਜਾ ਪੈਲਸ ਵਾਲੀ ਸਾਈਡ 'ਤੇ ਮਜੀਠਾ ਰੋਡ ਵਾਲੇ ਬੰਨੇ ਖਲੋਂਦਾ, ਉਹ ਸਿਰਫ ਇਸ ਕਰਕੇ ਖਲੋਂਦਾ ਕਿ ਜਿਹੜਾ ਅੱਗੇ ਇਹਨੂੰ ਛੱਤਣ ਦੀ ਮਨਜ਼ੂਰੀ ਦਿੱਤੀ ਗਈ ਸੀ ਉਹ ਗਲਤ ਹੈ, ਉਹ ਨਹੀਂ ਹੋਣੀ ਚਾਹੀਦੀ।
ਸੋ ਉਹਦੇ ਕਰਕੇ ਇਹ ਸਾਰਾ ਹੋਇਆ। ਅਸੀਂ ਆਉਣ ਵਾਲੇ ਸਮੇਂ ਦੇ ਵਿੱਚ ਉਹਦੇ ਤੇ ਵੀ ਵਰਕਆਊਟ ਕਰਾਂਗੇ, ਉੱਥੇ ਜਿਹੜੀ ਬਰਸਾਤੀ ਨਾਲਾ ਆ ਉਹ ਮੁੜ ਆਪਣਾ ਰੂਪ ਦੇ ਵਿੱਚ ਆ ਸਕੇ ਤੇ ਉਹਦੇ ਉੱਤੇ ਜਿਹੜੀ ਸ਼ਤੌਤ ਆ ਉਹ ਢਹਿ ਸਕੇ, ਔਰ ਉਹਦੇ 'ਚ ਅਸੀਂ ਪਾਣੀ ਸਾਫ਼ ਕਰਨ ਦਾ ਪਹਿਲੋਂ ਪ੍ਰਬੰਧ ਕਰਕੇ ਫਿਰ ਇਹਨਾਂ ਚੀਜ਼ਾਂ ਲਵਾਂਗੇ, ਕਿਉਂਕਿ ਪਹਿਲੋਂ ਅਸੀਂ ਚਾਹੁੰਦੇ ਹਾਂ ਕਿ ਸਾਫ਼ ਪਾਣੀ ਹੋ ਜੇ। ਨਾਲਾ ਜਦੋਂ ਸਾਫ਼ ਹੋ ਜਾਊਗਾ, ਬਕਾਇਦਾ ਜਿਹੜੀਆਂ ਇਨਕਰੋਚਮੈਂਟ ਹੋਈਆਂ ਨੇ, ਭਾਵੇਂ ਉਹਨਾਂ ਨੇ ਮਨਜ਼ੂਰੀ ਲੈ ਕੇ ਕੀਤੀਆਂ ਨੇ, ਅਸੀਂ ਵੀ ਭਾਵੇਂ ਕੋਰਟ ਕੇਸ ਕਰਕੇ ਉਹਨਾਂ ਨੂੰ ਲੜਨਾ ਪਵੇ, ਉਹ ਅਸੀਂ ਢੁਆਵਾਂਗੇ ਉੱਤੇ ਜਿਹੜੀਆਂ ਮਤਲਬ ਜਿਹੜੇ ਗਲਤ ਤਰੀਕੇ ਨਾਲ ਬੰਦ ਹੋਏ ਨੇ।
ਸਰ, ਤੁਸੀਂ ਸੀਵਰੇਜ ਦੀ ਗੱਲ ਕੀਤੀ ਹੈ ਤੇ ਇਹ ਜਿਹੜੇ ਕੱਲ ਇੱਕ ਸ਼ਵੇਤ ਮਲਿਕ ਜੀ ਵੱਲੋਂ ਬੋਲਿਆ ਗਿਆ ਸੀ ਕਿ ਪਿਛਲੇ 1.5 ਸਾਲ ਤੋਂ ਜਿਹੜੇ ਹੈ ਕਾਰਪੋਰੇਸ਼ਨ ਦੇ ਇਲੈਕਸ਼ਨਸ ਨਹੀਂ ਕੀਤੇ ਗਏ ਹੈ, ਜਿਹਦੇ ਕਰਕੇ ਸਟਰੀਟ ਲਾਈਟਸ ਤੇ ਸੀਵਰੇਜ ਦੀ ਬਹੁਤ ਜ਼ਿਆਦਾ ਇਸ਼ੂ ਆ ਰਿਹਾ ਹੈ। ਕੀ ਤੁਹਾਨੂੰ ਲੱਗ ਰਿਹਾ ਹੈ ਕਿ ਇਹ ਜਿਹੜਾ ਸਟਰੀਟ ਲਾਈਟਸ ਤੇ ਸੀਵਰੇਜ ਤੁਸੀਂ ਅੱਜ ਗੱਲ ਕੀਤੀ ਹੈ, ਉਹ ਵੀ ਇੱਕ ਕਾਰਪੋਰੇਸ਼ਨ ਦੇ ਇਲੈਕਸ਼ਨਸ ਨਾ ਕਰਨ ਵਾਸਤੇ?
ਬਿਲਕੁਲ ਬਿਲਕੁਲ, ਉਹ ਤੇ ਅਸੀਂ ਆਲਰੇਡੀ ਸਾਰੀ ਪਿਛਲੇ 2 ਮਹੀਨੇ ਇਹੀ ਗੱਲ ਕਰਦੇ ਰਹੇ ਹਾਂ ਕਿ ਕਾਰਪੋਰੇਸ਼ਨ ਇਲੈਕਸ਼ਨ 2 ਸਾਲ ਤੋਂ ਨਹੀਂ ਹੋਈਆਂ। ਬਹੁਤ ਵੱਡਾ ਕਾਰਨ ਹੈ ਇਲੈਕਸ਼ਨ ਨਾ ਹੋਣ ਕਰਕੇ ਇਹ ਹਾਲਾਤ ਬਣੇ। ਹਾਊਸ ਹੁਣ ਹਾਊਸ ਹੀ ਨਹੀਂ ਹੈਗਾ। ਹਾਊਸ ਨਾ ਹੋਣ ਕਰਕੇ ਵਿੱਤ ਕਮਿਸ਼ਨ ਨੇ ਆਪਣੀ ਗ੍ਰਾਂਟ ਦੇਣੀ ਬੰਦ ਕਰਤੀ। ਉਹਦੇ ਤੁਹਾਡਾ ਹਾਊਸ ਹੀ ਨਹੀਂ ਹੈਗਾ। ਜਦੋਂ ਤੁਹਾਡਾ ਇਲੈਕਟਿਡ ਹਾਊਸ ਹੀ ਨਹੀਂ ਹੈਗਾ, ਇਲੈਕਟਿਡ ਰਿਪਰੈਜ਼ੈਂਟੇਟਿਵ ਹੀ ਨਹੀਂਗਾ, ਤੁਹਾਨੂੰ ਗ੍ਰਾਂਟ ਕਿੱਦਾਂ ਦਈਏ?
ਪਰ ਡਿਮਾਂਡ ਕਰਦੇ ਹੋ ਜੀ ਸਰਕਾਰ ਕੋਲੋਂ ਵੀ ਇਲੈਕਸ਼ਨ ਕਰਵਾਏ ਜਾਣ ਛੇਤੀ?
ਇਲੈਕਸ਼ਨ ਕਰਾਏ ਜਾਣ।
ਮੇਰੀ ਤੇ ਪਿਛਲੇ 2 ਮਹੀਨੇ ਤੋਂ ਡਿਮਾਂਡ ਹੈ ਕਿ ਸਰਕਾਰ ਪਹਿਲੀ ਇਲੈਕਸ਼ਨ ਜਿਹੜੀ ਹੈ ਅੰਮ੍ਰਿਤਸਰ ਕਾਰਪੋਰੇਸ਼ਨ ਦੀ ਕਰਾਵੇ, ਅੰਮ੍ਰਿਤਸਰ ਦੇ ਸ਼ਹਿਰੀਆਂ ਨੂੰ ਸਾਫ਼ ਸੁਥਰਾ ਪਾਣੀ ਮੁਹੱਈਆ ਕਰਾਵੇ, ਸੀਵਰੇਜ ਸਹੀ ਮੁਹੱਈਆ ਕਰਾਵੇ, ਲਾਈਟ ਪਾਣੀ ਸਹੀ ਮੁਹੱਈਆ ਕਰਾਵੇ। ਪ੍ਰੈਸ ਕਾਨਫਰੰਸ ਕੀਤੀ ਜਾ ਸਕਦੀ ਹੈ, ਪਰ ਆਹ ਜਿਹੜੀ ਮੀਟਿੰਗ ਹੈ ਇਹਦੇ ਏਜੰਡਿਆਂ ਦੇ ਨਾਲ ਸਰਕਾਰ ਤੇ ਅਸਰ ਜ਼ਿਆਦਾ ਜਾਂਦਾ ਹੈ, ਤਾਂ ਕਿ ਅਸੀਂ ਇੱਕ ਬਤੌਰ, ਕਿਉਂਕਿ ਲੋਕਾਂ ਨੇ ਮੈਨੂੰ ਚੁਣਿਆ, ਮੈਂ ਇਹ ਮੀਟਿੰਗ ਦਾ ਏਜੰਡਾ ਬਣਾ ਕੇ ਸਰਕਾਰ ਨੂੰ ਇਹ ਸਾਰੀਆਂ ਚੀਜ਼ਾਂ ਅਸੀਂ ਭੇਜ ਰਹੇ ਹਾਂ। ਸਰਕਾਰ ਇਹਨਾਂ ਏਜੰਡਿਆਂ ਤੇ ਗੌਰ ਕਰੇ ਤਾਂ ਕਿ ਅੰਮ੍ਰਿਤਸਰ ਨੂੰ ਸਾਫ਼ ਸੁਥਰਾ ਵਾਤਾਵਰਨ, ਸਾਫ਼ ਸੁਥਰਾ ਪਾਣੀ, ਸੀਵਰੇਜ, ਲਾਈਟਾਂ, ਸੜਕਾਂ ਠੀਕ ਮਿਲ ਸਕਣ। ਸੋ ਮੈਂ ਆਪਣੀ ਜਿਹੜੀ ਜ਼ਿੰਮੇਵਾਰੀ ਹੈ ਉਹ ਇਸ ਮੀਟਿੰਗ ਰਾਹੀਂ ਸਰਕਾਰ ਤੱਕ ਪਹੁੰਚਾਈ ਹੈ। ਹੁਣ ਸਰਕਾਰ ਦਾ ਕੰਮ ਹੈ ਕਿ ਕਿੰਨੀ ਛੇਤੀ ਇਹਨਾਂ ਚੀਜ਼ਾਂ ਦੇ ਉੱਤੇ ਇਨੀਸ਼ੀਏਟਿਵ ਲੈਂਦੀ ਹੈ। ਧੰਨਵਾਦ।